ਅੰਬਾਨੀਆਂ ਦੇ ਵਿਆਹ ਦੇ ਵਿੱਚ ਤਰਸਦੀਆਂ ਸੀ ਬਾਲੀਵੁੱਡ ਵਾਲੀਆਂ, ਉਹਦੇ ਨਾਲ ਤਾਹਾਂ ਚੜ੍ਹ ਕੇ ਕਰੀਨਾ ਕਪੂਰ ਵਰਗੀਆਂ ਤਰਸਦੀਆਂ ਸੀ ਨੱਚਣ ਖਾਤਰ। ਲੱਖ ਲਾਹਨਤ ਤਾਂ ਉਹਨਾਂ ਲੋਕਾਂ ਤੇ ਜਿਹੜੇ ਬੰਦਿਆਂ ਨੇ ਕੀ ਆ ਉਸ ਸ਼ਖਸ ਦਾ ਵਿਰੋਧ ਕੀਤਾ ਜਿਹਨੇ ਪੰਜਾਬ ਦੀ ਪੱਗ ਹਰ ਥਾਂ ਤੇ ਕੀ ਆ ਪਹੁੰਚਾਈ ਆ। ਪੁਸ਼ਪਾ ਫਿਲਮ ਦਾ ਡਾਇਲੋਗ ਕਰਦਾ ਹੁੰਦਾ ਤੇ ਦਿਲਜੀਤ ਵੀ ਬੋਲਦਾ ਹੁੰਦਾ, ਕਹਿੰਦਾ ਝੁਕੇਗਾ ਨਹੀਂ ਸਾਲਾ, ਤੇ ਮਗਰੋਂ ਕਹਿੰਦਾ ਹੁੰਦਾ, ਕਹਿੰਦਾ ਵੀ ਜਦੋਂ ਸਾਲਾ ਨਹੀਂ ਝੁਕਦਾ ਤੁਹਾਡਾ ਜੀਜਾ ਕਿੱਥੋਂ ਝੁਕ ਜੂ। ਉਹ ਜੀਜਾ ਇਹਨਾਂ ਦਾ ਬੋਲਣ ਵਾਲਿਆਂ ਦਾ ਵੀ ਜੀਜਾ ਹੀ ਲੱਗਦਾ ਉਹ। ਮੀਕੇ ਵਰਗੇ ਜਿਹੜੇ ਖੁਦ ਧੱਕੇ ਖਾਂਦੇ ਪਾਕਿਸਤਾਨ, ਕਹਿੰਦਾ ਮੈਂ ਪੈਸਿਆਂ ਦਾ ਮਾਰਾ ਜਾਂਦਾ, ਅੱਜ interview 'ਚ ਫਿਰ ਕੀ ਆ ਬੋਲੀ ਜਾਂਦਾ, ਉਹ ਕਹਿੰਦਾ ਹਾਂਜੀ ਮੈਂ ਗਿਆ ਸੀ। ਹੁਣ ਤੁਸੀਂ ਦੱਸਿਆ ਦੋ ਹਜ਼ਾਰ ਸੋਲਾਂ 'ਚ ਜਦੋਂ ਉਰੀ ਅਟੈਕ ਹੁੰਦਾ, ਉਦੋਂ ਬਾਅਦ ਦੋ ਹਜ਼ਾਰ ਅਠਾਰਾਂ ਵਿੱਚ ਤੂੰ ਉੱਥੇ ਜਾ ਕੇ ਕੀ ਆ ਗਲ ਪਾੜ ਕੇ ਆਉਣਾ ਜਾ ਕੇ ਪਾਕਿਸਤਾਨ ਦੇ ਵਿੱਚ। ਲੱਗਦਾ ਲਾਹੌਰ ਦੀ ਵਾਲਾ ਜਿਹੜਾ ਮਾ ਕੇ ਗਾਣਾ ਗਾਉਣ ਵਾਲਾ ਗੁਰੂ ਰੰਧਾਵਾ ਬੋਲਿਆ, ਪੁਰਾਣੀਆਂ ਸਨੈਪ ਚੱਕ ਲਓ, ਬਯੋਮੀਆਂ ਨਾਲ ਕੀ ਆ ਉਹ ਖੜ ਕੇ ਪਾਉਂਦਾ, ਮੈਂ ਕਿ ਬਿਲਾਲ ਸੈਯਦ ਨਾਲ ਉਹਦੀਆਂ ਤਸਵੀਰਾਂ ਕੀ ਆ ਵਾਇਰਲ ਮਾ ਕੇ ਹੈਗੀਆਂ ਸੀ, ਉਹ ਵੀ ਪਾਕਿਸਤਾਨ ਦੇ ਸੀ ਯਾਰ। ਜਿਹੜੇ ਭੌਂਕਦੇ ਆ ਕੁੱਤਿਆਂ ਵਾਂਗੂ, ਕਿਸੇ ਬੰਦੇ ਨੇ ਉਹਨੂੰ ਰੋਕਿਆ ਯਾਰ? ਤੇ ਮੈਟ ਗਾਲਾ ਦੇ ਵਿੱਚ ਜਾਂਦਾ, ਸਭ ਤੋਂ ਵੱਡਾ ਦੁਨੀਆ ਦਾ ਫੈਸ਼ਨ ਸ਼ੋਅ ਮੰਨਿਆ ਜਾਂਦਾ, ਉੱਥੇ ਪਹੁੰਚ ਕੇ ਬਾਈ ਪਿੱਛੇ ਉਹਦੇ ਪੰਜਾਬ ਦਾ ਨਕਸ਼ਾ ਦੇ ਵਿੱਚ ਊੜਾ ਆੜਾ ਉੱਕਰਿਆ ਹੋਇਆ ਸੀ, ਸਾਡੀ ਭਾਸ਼ਾ ਸੀ ਉਹਦੇ ਵਿੱਚ, ਤੇ ਨਾਲ ਜਿਹੜੀ ਕੀ ਆ ਵੇਸ਼ਭੂਸ਼ਾ ਜਿਹੜੇ ਉਹਨੇ ਪਾਈ ਹੋਈ ਸੀ, ਸਾਡੇ ਪੰਜਾਬ ਦੇ ਇੱਕ ਰਾਜੇ ਦਾ ਕਿਰਦਾਰ ਲੈ ਕੇ ਉੱਥੇ ਗਿਆ, ਉਹ ਕਿਰਦਾਰ ਪੰਜਾਬੀਆਂ ਦਾ ਕਿਰਦਾਰ ਗਿਆ ਸੀ ਉੱਥੇ। ਉਹ ਟੌਰ ਨੂੰ ਜਾ ਕੇ ਕੀ ਇਹੋ ਜਿਹੇ ਪਲੇਟਫਾਰਮ ਤੇ ਕਿਹੜੇ ਬੰਦੇ ਨੇ ਅੱਜ ਤੱਕ ਯਾਰ ਪੇਸ਼ ਕੀਤਾ? ਜਿਹੜੇ ਮੈਂ ਕਿਹਾ ਦੁੱਕੀ ਤਿੱਕੀ ਮੈਂ ਕਹਿਣਾ ਜਿਹੜੇ ਬੰਦੇ ਬੋਲਦੇ ਆ, ਅਗਲੇ ਨੇ ਤੁਹਾਨੂੰ ਕੀ ਕਹਿਦਾ, ਕਹਿੰਦਾ ਉਹ ਨਾਲ ਟਵੀਟ ਕਰਕੇ ਕਹਿ ਦਿੰਦਾ, ਕਹਿੰਦਾ ਫੜ ਲਓ ਭੂੰਡ ਦੀਆਂ ਲੱਤਾਂ, ਰੌਲਾ ਇਹ ਆ। ਅੱਜ ਕਿਸਾਨ ਜਥੇਬੰਦੀਆਂ ਪਤਾ ਨਹੀਂ ਕਿੱਥੇ ਮਰ ਗਈਆਂ ਬਾਈ। ਦੋ ਕਰੋੜ ਰੁਪਈਆ ਕਿਸਾਨ ਅੰਦੋਲਨ 'ਚ ਦਿੱਤਾ ਸੀ ਜੱਟ ਨੇ। ਜਦੋਂ ਕੋਈ ਬੋਲਦਾ ਨਹੀਂ ਸੀ, ਮੋਦੀ ਤੋਂ ਡਰਦਾ ਕੋਈ ਅੰਦਰ ਵੜ ਗਏ ਸੀ ਸਾਰੇ, ਉਦੋਂ ਬੰਦੇ ਨੇ ਕੀ ਆ ਕਿਸਾਨਾਂ ਦੇ ਨਾਲ ਖੜਿਆ।
Diljit Dosanjh ਦੀ ਫਿਲਮ ਸਰਦਾਰ ਜੀ ਥ੍ਰੀ ਹਾਲਾਂਕਿ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਈ, ਪਰ ਉਸ ਨੂੰ ਲੈ ਕੇ ਵਿਵਾਦ ਬਣਿਆ ਹੋਇਆ, ਜਿਸ ਕਦਰ ਇੰਡਸਟਰੀ ਦੇ ਕੁਝ ਚੁਣਿੰਦਾ ਚਿਹਰੇ ਜਿਹੜੇ ਦਿਲਜੀਤ ਦੇ ਵਿਰੋਧ ਦੇ ਵਿੱਚ ਆਏ, ਪਰ ਉਸ ਤੋਂ ਬਾਅਦ ਪੰਜਾਬੀ ਦਿਲਜੀਤ ਦੇ ਹੱਕ ਦੇ ਵਿੱਚ, ਦਿਲਜੀਤ ਦੇ ਪੱਖ ਦੇ ਵਿੱਚ ਭੁਗਤੇ ਨੇ। ਆਖਿਰ ਕਿਉਂ ਜਿਹੜੇ ਕੁਝ ਸਿਤਾਰੇ ਨੇ, ਹਾਲਾਂਕਿ ਉਹ ਵੀ ਪੰਜਾਬੀ ਨੇ, ਪਰ ਦਿਲਜੀਤ ਦੇ ਵਿਰੋਧ ਦੇ ਵਿੱਚ ਆਏ, ਵਿਰੋਧ ਦੇ ਵਿੱਚ ਕਿਉਂ ਆਏ, ਗੱਲਬਾਤ ਕਰਾਂਗੇ। ਮੇਰੇ ਨਾਲ ਬ- ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲਬਾਤ ਵਧਾਂਗੇ। ਬਾਈ ਸਵਾਗਤ ਆ ਰਿਹਾ ਮਿਟਲ।
rmb television ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਅ, Diljit Dosanjh ਦੀ ਫਿਲਮ ਸਰਦਾਰ ਜੀ ਥ੍ਰੀ ਦਾ ਵਿਵਾਦ ਛਿੜਿਆ? ਬਹੁਤੇ ਚਿਹਰੇ ਜਿਹੜੇ ਬਾਲੀਵੁੱਡ ਦੇ ਨਾਲ ਸੰਬੰਧਿਤ ਨੇ ਜਾਂ ਨਹੀਂ ਵੀ ਸੰਬੰਧਿਤ ਜਾਂ ਫਿਰ ਜਾਣਾ ਚਾਹੁੰਦੇ ਨੇ, ਭੁੱਖ ਹੈ ਉਹਨਾਂ ਦੇ ਵਿੱਚ, ਉਹਨਾਂ ਦੇ ਵੱਲੋਂ ਵਿਵਾਦ ਐਸਾ ਛੇੜਿਆ ਗਿਆ ਕਿ ਦਿਲਜੀਤ ਦੋਸਾਂਝ ਅ, ਦੀ ਕਹਿੰਦੇ ਪੂਰਨ ਰੂਪ ਦੇ ਵਿੱਚ ਬਾਈਕਾਟ ਹੋਵੇ। ਬਹੁਤੇ ਤਾਂ ਐਸੀ ਵੀ ਆਵਾਜ਼ ਉੱਠੀ ਕਿ ਇਹਦਾ ਅ, ਪੂਰਨ ਤੌਰ ਤੇ ਇਹਦੇ ਜਿਹੜੇ ਹੈਗੇ ਬਲੈਕ ਲਿਸਟ ਦੇ ਵਿੱਚ ਇਹਦੇ ਪਾਸਪੋਰਟ ਵੀ ਕਰ ਦਿਓ।
ਸਭ ਤੋਂ ਵੱਡੀ ਗੱਲ ਤਾਂ ਬਾਈ ਇਹ ਹੈ, ਜਿਵੇਂ ਆਪਾਂ ਗੱਲ ਕਰਦੇ ਹੋਣਾ ਵੀ ਆਪਾਂ ਸਮਾਨ ਤੇ ਥੁੱਕ ਕੇ ਥੁੱਕ ਆਪਦੇ ਮੂੰਹ ਤੇ ਪੈਂਦਾ। ਹੁਣ ਜਿਹੜਾ ਦਿਲਜੀਤ ਦੋਸਾਂਝ ਆ ਉਹ ਸਮਾਨ ਆ, ਨਾ ਤਾਂ ਉਹਦੀ ਉਚਾਈ ਤੱਕ ਕੋਈ ਪਹੁੰਚ ਸਕਦਾ। ਉਹਨੇ ਮੈਂ ਤਾਂ ਹੀ ਕਹਿਣਾ, ਇੱਕ ਨਾ ਮੈਂ ਕੋਈ ਕੱਢ ਕੇ ਰੱਖਿਆ ਸੀਗਾ, ਇੱਕ ਉਹਨੇ ਗੱਲ ਮਾ ਕੇ ਇੱਕ ਬੋਲੀ ਦੇ ਵਿੱਚ ਉਹ ਰੂਪ ਦੇ ਵਿੱਚ ਕਹਿੰਦਾ ਹੁੰਦਾ, ਕਹਿੰਦਾ ਜਿੱਥੇ ਚੱਲਦੇ ਸੀ ਗੋਰੇ ਉੱਥੇ ਗੱਜਦਾ ਤੇ ਤੁਰਲੇ ਦਾ ਲੜ ਛੱਡਦਾ, ਨਾਲ ਕਹਿੰਦਾ ਸੀ ਤੈਥੋਂ ਰੀਸ ਹੋਣੀ ਨਹੀਂ ਜਿੱਥੇ ਮੈਂ ਝੰਡਾ ਗੱਡਤਾ। ਹੁਣ ਉਹ ਅਗਲਾ ਕੁਚੀਲਾ ਜਗਾ ਕੇ ਆਇਆ ਯਾਰ, ਠੀਕ ਹੈ ਨਾ। ਅੰਬਾਨੀਆਂ ਦੇ ਵਿਆਹ ਦੇ ਵਿੱਚ ਤਰਸਦੀਆਂ ਸੀ ਬਾਲੀਵੁੱਡ ਵਾਲੀਆਂ, ਉਹਦੇ ਨਾਲ ਤਾਹਾਂ ਚੜ੍ਹ ਕੇ ਕਰੀਨਾ ਕਪੂਰ ਵਰਗੀਆਂ ਤਰਸਦੀਆਂ ਸੀ ਨੱਚਣ ਖਾਤਰ, ਤੇ ਉਹ ਜੱਟ ਨੇ ਮਾ ਕੇ ਖੜ ਕੇ ਵੀਹ ਮਿੰਟ ਅਗਲੇ ਤੋਂ ਸਪੈਸ਼ਲ ਕਿਉਂ ਲਵਾਇਆ? ਕਿਉਂਕਿ ਉਹਦੇ ਵਿੱਚ ਜਿਹੜੀ ਕਲਾ ਨਾ, ਉਹ ਅੱਜ ਪੰਜਾਬ ਦੇ ਵਿੱਚ ਜਿਵੇਂ ਪੰਜਾਬ ਦਾ ਪੁੱਤ ਆਪਾਂ ਮੂਸੇ ਵਾਲੇ ਦਾ ਨਾਂ ਲੈ ਲੈਂਦੇ ਆ, ਤੇ ਮੈਂ ਕਹਿਣਾ ਵੀ ਜੇ ਆਪਾਂ ਨਾਲ ਲਈਏ ਤਾਂ ਦਿਲਜੀਤ ਦੋਸਾਂਝ ਉਹ ਜਿਹੜਾ ਬਿੱਲਬੋਰਡ ਤੇ ਸਭ ਤੋਂ ਪਹਿਲਾਂ ਵੱਜਿਆ ਸੀ।
ਤਾਂ ਉਹ ਬੰਦੇ ਨੂੰ ਮੈਂ ਕਿ ਜਿਹੜੇ ਮੈਂ ਕਿਹਾ ਦੁੱਕੀ ਤਿੱਕੀ ਮੈਂ ਕਹਿਣਾ ਜਿਹੜੇ ਬੰਦੇ ਬੋਲਦੇ ਆ, ਜਿਹਨੂੰ ਗਾਉਣ ਦੀ ਸੋਹਣੀ ਨੱਕ 'ਚ ਗਾਉਂਦਾ, ਕਹਿੰਦੇ ਉਹ ਬੰਦਾ ਉਹਦੇ ਤੇ ਕਮੈਂਟ ਕਰ ਰਿਹਾ, ਜਾਂ ਹੋਰ ਬੰਦੇ ਜਿਹੜੇ ਗਾਉਂਦੇ ਆ ਮੈਂ ਕਿ ਬੀ ਪਰਾਕ ਉਹ ਸਾਰੇ ਰੋਣ ਸੂਰਤ। ਯਾਰ ਉਹਦੀ ਟੈਲੈਂਟ ਦੇਖੋ ਬਾਈ, ਉਹ ਬੰਦਾ ਧਾਰਮਿਕ ਹੀ ਗਾਵੇ, ਸੈਡ Song ਗਾਵੇ, ਜੋ ਫਿਲਮ ਉਹਨੇ ਬਣਾਤੀ, ਜੋ ਉਹਨੇ ਰੋਲ ਕਰਤੇ, ਮੈਂ ਕਹਿਣਾ ਉਹਦੀ ਕੋਈ ਬਾਂਹ ਨਹੀਂ ਫੜ ਸਕਦਾ। ਅੱਜ ਤੱਕ ਪੰਜਾਬ ਇੰਡ ਪੰਜਾਬੀ ਇੰਡਸਟਰੀ 'ਚ ਫਿਲਮ ਇੰਡਸਟਰੀ ਨੂੰ ਜੇ ਮੈਂ ਕਿ ਪੀਕ ਤੇ ਲੈ ਕੇ ਗਿਆ, ਅਸੀਂ ਸਾਰੇ ਜਾਣਦੇ ਜੱਟ ਐਂਡ ਜੂਲੀਅਟ ਤੋਂ ਕਿੱਥੇ ਸਫ਼ਰ ਸ਼ੁਰੂ ਕਰਕੇ ਅੱਜ ਉਹ ਕਿੱਥੇ ਪਹੁੰਚਿਆ ਹੋਇਆ। ਹੁਣ ਰੌਲਾ ਕੀ ਆ ਵੀ ਸਾਡੇ ਨਾਲ ਹਿਊਮਨ ਨੇਚਰ ਇੱਕ ਸਾਡੇ 'ਚ ਸਭ ਤੋਂ ਜਿਹੜੀ ਗੰਦੀ ਚੀਜ਼ ਆ, ਜਿਹੜੀ ਜਾਨਵਰਾਂ 'ਚ ਕੰਮਾ ਕੇ ਵੀ ਪਾਈ ਜਾਂਦੀ ਆ, ਪਰ ਬੰਦਾ ਸਭ ਤੋਂ ਗੰਦਾ ਜਾਨਵਰ ਆ ਉਸ ਮਾਮਲੇ 'ਚ, ਉਹ ਹੈਗੀ ਆ ਜਲਸੀ। ਹੁਣ ਸਾਡੇ ਲੋਕਾਂ 'ਚ ਜਲਸੀ ਨੇ ਵੀ ਜਦੋਂ ਕਿਸੇ ਦੀ ਰੀਸ ਨਾ ਨਾ ਹੋਵੇ, ਫਿਰ ਅਸੀਂ ਕੀ ਕਰਦੇ ਆ ਵੀ ਉਹਦੇ ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੰਦੇ ਆ। ਪਰ ਤੁਸੀਂ ਸ਼ਰਮ ਮੰਨੋ, ਤੁਸੀਂ ਇਲਜ਼ਾਮ ਕੀ ਲਾਉਣਾ? ਅਗਲੇ ਨੇ ਤੁਹਾਨੂੰ ਕੀ ਕਹਿਦਾ, ਕਹਿੰਦਾ ਉਹ ਨਾਲ ਟਵੀਟ ਕਰਕੇ ਕਹਿ ਦਿੰਦਾ, ਕਹਿੰਦਾ ਫੜ ਲਓ ਭੂੰਡ ਦੀਆਂ ਲੱਤਾਂ। ਰੌਲਾ ਇਹ ਆ ਵੀ ਉਹਦਾ ਕਰ ਤੁਸੀਂ ਕੀ ਲਾਓਗੇ ਯਾਰ? ਉਹ ਕੀ ਕਹਿੰਦਾ ਵੀ ਮਿੱਤਰਾਂ ਨੂੰ ਕੀ ਹੈ ਟੈਨਸ਼ਨ, ਮਿੱਤਰਾਂ ਨੂੰ ਹੈ ਨਹੀਂ, ਉਹਨੂੰ ਟੈਨਸ਼ਨ ਕੋਈ ਨਹੀਂ, ਕਿਉਂਕਿ ਉਹ ਫਿਲਮ ਨੇ ਫੇਰ ਵੀ ਬਾਈ ਜੀ ਉਹਨਾਂ ਬਿਜ਼ਨਸ ਕਰ ਜਾਣਾ। ਪਰ ਯਾਰ ਲੱਖ ਲਾਹਨਤ ਤਾਂ ਉਹਨਾਂ ਲੋਕਾਂ ਤੇ ਜਿਹੜੇ ਬੰਦਿਆਂ ਨੇ ਕੀ ਆ ਉਸ ਸ਼ਖਸ ਦਾ ਵਿਰੋਧ ਕੀਤਾ ਜਿਹਨੇ ਪੰਜਾਬ ਦੀ ਪੱਗ, ਠੀਕ ਹੈ ਨਾ, ਹਰ ਥਾਂ ਤੇ ਕੀ ਆ ਪਹੁੰਚਾਈ ਆ। ਸਭ ਤੋਂ ਵੱਡੀ ਗੱਲ ਕੀ ਆ, ਜਿੱਥੇ ਅੱਜ ਕਿਸਾਨ ਜਥੇਬੰਦੀਆਂ ਪਤਾ ਨਹੀਂ ਕਿੱਥੇ ਮਰ ਗਈਆਂ ਬਾਈ। ਦੋ ਕਰੋੜ ਰੁਪਈਆ ਕਿਸਾਨ ਅੰਦੋਲਨ 'ਚ ਦਿੱਤਾ ਸੀ ਜੱਟ ਨੇ, ਠੀਕ ਹੈ ਨਾ, ਦੋ ਕਰੋੜ ਰੁਪਈਆ ਕੋਈ ਛੋਟੀ ਗੱਲ ਨਹੀਂ ਹੁੰਦੀ। ਦੋ ਕਰੋੜ ਰੁਪਈਆ ਉਸ ਟਾਈਮ 'ਚ ਜਦੋਂ ਕੋਈ ਬੋਲਦਾ ਨਹੀਂ ਸੀ, ਮੋਦੀ ਤੋਂ ਡਰਦਾ ਕੋਈ ਅੰਦਰ ਵੜ ਗਏ ਸੀ ਸਾਰੇ, ਉਦੋਂ ਬੰਦੇ ਨੇ ਕੀ ਆ ਕਿਸਾਨਾਂ ਦੇ ਨਾਲ ਖੜਿਆ। ਉਦੋਂ ਬਾਅਦ ਪੰਜਾਬ ਦੇ ਜਿਹੜੀ ਦੁੱਖ ਦੀ ਰਗ ਨੂੰ ਕੋਈ ਛੇੜਨਾ ਨਹੀਂ ਚਾਹੁੰਦਾ, ਡਰਦੇ ਸੀ। ਹਵਾਏ ਮੂਵੀ ਵੇਰੇ ਕੀ ਅੱਜ ਵੀ ਬੱਬੂ ਮਾਨ ਵਰਗੇ ਜਾਂ ਦੂਜੇ ਉਹਦਾ ਕ੍ਰੈਡਿਟ ਲੈਂਦੇ ਵੀ ਅਸੀਂ ਉਸ ਟਾਈਮ 'ਚ ਕੱਢੀਆਂ, ਪਰ ਉਦੋਂ ਵੀ ਜ਼ਬਰਦਸਤ ਜਿਹੜੀ ਕੀ ਆ ਮੂਵੀ ਪੰਜਾਬ ਉੱਨੀ ਸੌ ਚੁਰਾਸੀ ਆਈ ਸੀ, ਤੇ ਜਿਹੜਾ ਉਹ 'ਚ ਰੋਲ ਉਹ ਕਰ ਗਿਆ, ਅੱਜ ਵੀ ਬਾਈ ਉਹ ਮਿੱਟੀ ਵਾਲਾ ਸੀਨ ਜਦੋਂ ਪਿੰਡੇ ਤੇ ਮਲਦਾ ਨਾ ਰੋਣਾ ਨਿਕਲ ਜਾਂਦਾ। ਉਹਨੇ ਜੋ ਮਾ ਕੁਝ ਖੁੱਭ ਕੇ ਰੋਲ ਕੀਤਾ ਸੀ, ਠੀਕ ਹੈ ਨਾ। ਪੰਜਾਬ ਉੱਨੀ ਸੌ ਚੁਰਾਸੀ ਕੌਣ ਕਰ ਗਿਆ? ਉਸ ਦੌਰ ਦੀ ਗੱਲ ਕਰਨੀ ਕੋਈ ਛੋਟੀ ਗੱਲ ਨਹੀਂ। ਉਸ ਦੌਰ ਦੇ ਨਾਲ ਚੱਲਦਾ ਚੱਲਦਾ ਫਿਰ ਅਗਲੇ ਨੇ ਪੰਜਾਬ ਪਚਾਨਵੇਂ ਵੀ ਬਣਾ ਛੱਡੀ, ਪਰ ਹਕੂਮਤ ਰੋਕੀ ਬੈਠੀ ਆ। ਜਿਹੜੇ ਭੌਂਕਦੇ ਆ ਕੁੱਤਿਆਂ ਵਾਂਗੂ, ਉਹਨਾਂ ਨੂੰ ਕਿਸੇ ਬੰਦੇ ਨੇ ਉਹਨੂੰ ਰੋਕਿਆ ਯਾਰ? ਕਿਸੇ ਬੰਦੇ ਨੇ ਕੀ ਆ ਉਸ ਮਸਲੇ ਦੇ ਉੱਤੇ ਕਿਹੜਾ ਬੰਦਾ ਜਾ ਕੇ ਕੀ ਆ ਮੈਂ ਕਹਿਣਾ ਵੀ ਬੋਲਿਆ? ਉੱਥੇ ਤੁਸੀਂ ਵੀ ਗੱਲ ਕੀਤੀ, ਆਪਾਂ ਗੱਲ ਕਰਦੇ ਰਹੇ ਆ ਵੀ ਪੰਜਾਬ ਪਚਾਨਵੇਂ ਦਾ ਉਹ ਦਰਦ ਆ ਜਿਹਨੂੰ ਕੋਈ ਟੱਚ ਨਹੀਂ ਕਰਦਾ, ਜਿਹਦੇ ਕਰਕੇ ਮੈਂ ਕਹਿਣਾ ਵੀ ਸਾਨੂੰ ਖਾਲਿਸਤਾਨੀ ਜਿਹੜਾ ਵੱਖਵਾਦੀ ਸੌ ਟੈਗ ਲੱਗ ਗਏ। ਪਰ ਜਦੋਂ ਕੀ ਆ ਦੁਨੀਆ ਮੈਂ ਕਹਿਣਾ ਇੱਕ ਵਾਰੀ ਜਸਵੰਤ ਖਾਲੜਾ ਦੇਖ ਲੂ ਨਾ ਯਾਰ, ਉਹ ਸ਼ਖਸ ਦੀ ਕਹਾਣੀ ਆ ਜਿਹੜੇ ਨੇ ਕੋਈ ਹਥਿਆਰ ਨਹੀਂ ਚੱਕਿਆ ਸੀ, ਜਿਹਨੇ ਕੋਈ ਅਸਲਾ ਚੱਕ ਕੇ ਕੋਈ ਬੰਦੇ ਨਹੀਂ ਮਾਰੇ ਸੀ, ਕੋਈ ਗਲਤ ਲਹਿਰ ਦੇ ਵਿੱਚ ਕੀ ਆ ਤੁਰਿਆ ਨਹੀਂ ਸੀ। ਉਹ ਬੰਦਾ ਕੀ ਆ ਸਿਰਫ ਉਸ ਦੌਰ ਦੇ ਵਿੱਚ ਗੁਆਚੇ ਪੱਚੀ ਹਜ਼ਾਰ ਲਾਸ਼ਾਂ ਦਾ, ਠੀਕ ਹੈ ਨਾ, ਹਿਸਾਬ ਮੰਗਦਾ ਮੰਗਦਾ ਬੰਦਾ ਖੁਦ ਲਾਸ਼ ਬਣ ਗਿਆ। ਉਹਦੀ ਸਟੋਰੀ ਨੂੰ ਲੈ ਕੇ ਆਉਣ ਵਾਲਾ ਦਿਲਜੀਤ ਦੋਸਾਂਝ, ਠੀਕ ਹੈ ਨਾ, ਉਹਦੇ ਪੱਖ ਦੇ ਵਿੱਚ ਕੋਈ ਬੰਦਾ ਕਿੰਨੇ ਕੁ ਬੋਲੇ ਆ? ਅੱਜ ਜਿਹੜੇ ਬੋਲਦੇ ਆ, ਮੈਂ ਉਹਨਾਂ ਦੀ ਗੱਲ ਕਰਦਾ, ਬਹੁਤ ਬੰਦੇ ਬੋਲੇ ਆ, ਬਹੁਤ ਬੰਦੇ ਨੇ ਉਹਦੇ ਪੱਖ ਦੇ ਵਿੱਚ ਕੀ ਆ ਤੋਂ ਗੱਲ ਕੀਤੀ ਆ। ਪੰਜਾਬ ਮੈਂ ਕਿ ਉੱਨੀ ਸੌ ਪਚਾਨਵੇਂ ਰਿਲੀਜ਼ ਕਰਾਉਣ ਵਾਸਤੇ ਬੜੇ ਲੋਕਾਂ ਨੇ ਜ਼ੋਰ ਲਾਇਆ, ਪਰ ਹਕੂਮਤਾਂ ਜਿਹੜੀ ਚੀਜ਼ ਨੂੰ ਰੋਕਦੀਆਂ ਨੇ ਉਹ ਕੀ ਆ, ਉਹ ਰੋਕ ਕੀ ਆ, ਉਹ ਬੰਦਾ ਰੋਕਿਆ ਨਹੀਂ ਰੁਕਦਾ। ਉਹ ਬੰਦਾ ਬਾਬੇ ਨਾਨਕ ਤੇ ਗੀਤ ਵੀ ਕੱਢਦਾ ਯਾਰ, ਹਰ ਉਹਦੇ ਜਨਮ ਦਿਹਾੜੇ ਦੇ ਉੱਤੇ ਉਹਦਾ ਇੱਕ ਗਾਣਾ ਆਉਂਦਾ ਬਾਈ, ਜਿਹੜਾ ਰੂਹ ਨੂੰ ਇੰਨਾ ਕੁ ਸ਼ਾਂਤੀ ਦਿੰਦਾ, ਆਪਾਂ ਸਾਰੇ ਜਾਣਦੇ ਆ। ਤੇ ਪੱਗ ਜਿਹੜੀ ਹੈਗੀ ਆ ਮੈਂ ਕਹਿਣਾ ਕਿੱਥੇ ਹੋ ਗਿਆ ਪੱਗ ਤੋਂ ਬਿਨਾਂ ਵਗ ਗਿਆ, ਜਿੱਥੇ ਉਹਨੇ ਜਾ ਕੇ ਪੱਗ ਪਹੁੰਚਾਤੀ, ਜਿੱਥੇ ਜਾ ਕੇ ਕੀ ਆ ਪੰਜਾਬੀ ਬੋਲੇ ਆ। ਉਹ ਮੈਂ ਕਹਿਣਾ ਪਿੱਛੇ ਜਿਹੜੇ ਮੈਟ ਗਾਲਾ ਦੇ ਵਿੱਚ ਜਾਂਦਾ, ਸਭ ਤੋਂ ਵੱਡਾ ਦੁਨੀਆ ਦਾ ਫੈਸ਼ਨ ਸ਼ੋਅ ਮੰਨਿਆ ਜਾਂਦਾ, ਉੱਥੇ ਪਹੁੰਚ ਕੇ ਬਾਈ ਪਿੱਛੇ ਉਹਦੇ ਪੰਜਾਬ ਦਾ ਨਕਸ਼ਾ ਦੇ ਵਿੱਚ ਊੜਾ ਆੜਾ ਉੱਕਰਿਆ ਹੋਇਆ ਸੀ, ਸਾਡੀ ਭਾਸ਼ਾ ਸੀ ਉਹਦੇ ਵਿੱਚ।
ਤੇ ਨਾਲ ਜਿਹੜੀ ਕੀ ਆ ਵੇਸ਼ਭੂਸ਼ਾ ਜਿਹੜੇ ਉਹਨੇ ਪਾਈ ਹੋਈ ਸੀ, ਸਾਡੇ ਪੰਜਾਬ ਦੇ ਇੱਕ ਰਾਜੇ ਦਾ ਕਿਰਦਾਰ ਲੈ ਕੇ ਉੱਥੇ ਗਿਆ, ਉਹ ਕਿਰਦਾਰ ਪੰਜਾਬੀਆਂ ਦਾ ਕਿਰਦਾਰ ਗਿਆ ਸੀ ਉੱਥੇ। ਪੰਜਾਬੀਆਂ ਦਾ ਮੈਂ ਕਹਿੰਦਾ ਜਿਹੜਾ ਰੁਤਬਾ ਸੀ, ਪੰਜਾਬੀਆਂ ਦੀ ਜਿਹੜੀ ਟੌਰ ਸੀ, ਉਹ ਟੌਰ ਨੂੰ ਜਾ ਕੇ ਕੀ ਇਹੋ ਜਿਹੇ ਪਲੇਟਫਾਰਮ ਤੇ ਕਿਹੜੇ ਬੰਦੇ ਨੇ ਅੱਜ ਤੱਕ ਯਾਰ ਪੇਸ਼ ਕੀਤਾ? ਤੇ ਉਸ ਬੰਦੇ ਨੂੰ ਪੇਸ਼ ਕਰਨ ਵਾਲੇ ਨੂੰ ਗਾਲਾਂ ਕੌਣ ਦਿੰਦਾ? ਮੀਕੇ ਵਰਗੇ ਜਿਹੜੇ ਖੁਦ ਧੱਕੇ ਖਾਂਦੇ ਪਾਕਿਸਤਾਨ, ਕਹਿੰਦਾ ਮੈਂ ਪੈਸੇ ਦਾ ਮਾਰਾ ਜਾਂਦਾ, ਅੱਜ interview 'ਚ ਫਿਰ ਕੀ ਆ ਬੋਲੀ ਜਾਂਦਾ, ਉਹ ਕਹਿੰਦਾ ਹਾਂਜੀ ਮੈਂ ਗਿਆ ਸੀ ਦੋ ਹਜ਼ਾਰ ਅਠਾਰਾਂ 'ਚ ਜਾਂਦਾ। ਹੁਣ ਤੁਸੀਂ ਦੱਸਿਆ ਦੋ ਹਜ਼ਾਰ ਸੋਲਾਂ 'ਚ ਜਦੋਂ ਉਰੀ ਅਟੈਕ ਹੁੰਦਾ, ਉਦੋਂ ਬਾਅਦ ਦੋ ਹਜ਼ਾਰ ਅਠਾਰਾਂ ਵਿੱਚ ਤੂੰ ਉੱਥੇ ਜਾ ਕੇ ਕੀ ਆ ਗਲ ਪਾੜ ਕੇ ਆਉਣਾ ਜਾ ਕੇ ਪਾਕਿਸਤਾਨ ਦੇ ਵਿੱਚ, ਠੀਕ ਹੈ। ਹੋਰ ਜਿਹੜੇ ਬੰਦੇ ਕੀ ਆ ਮੈਂ ਕਹਿੰਦਾ ਬੋਲ ਰਹੇ ਆ, ਠੀਕ ਹੈ, ਲੱਗਦਾ ਲਾਹੌਰ ਦੀ ਵਾਲਾ ਜਿਹੜਾ ਮੈਂ ਕਿ ਗਾਣਾ ਗਾਉਣ ਵਾਲਾ ਉਹ, ਹਾਂ ਮੈਂ ਕਹਿੰਦਾ ਵੀ ਉਹ ਬੰਦੇ ਦਾ ਆਪਾਂ ਜਾਣਦੇ ਆ ਕਹੇ ਜੇ ਉਹਦੇ ਮੈਂ ਕਿ ਪਿਛਲੇ ਟਾਈਮ 'ਚ।
ਜੀ ਰੰਧਾਵਾ।
ਮੈਂ ਕਹਿੰਦਾ ਵੀ ਦੇਖੋ ਦਿਲਜੀਤ ਦੋਸਾਂਝ ਨੇ ਸ਼ੁਰੂਆਤ ਦੇ ਵਿੱਚ ਦੋ ਗਾਇਆ, ਮੈਂ ਮੂਸੇ ਵਾਲੇ ਦਾ ਕੀ ਆ ਪਹਿਲਾਂ ਗਾਣੇ ਦੇ ਵਿੱਚ ਬੋਲਦੇ ਵੀ ਰਹੇ ਆ, ਪਰ ਜਿਵੇਂ ਜਿਵੇਂ ਬੰਦਾ ਇਵੋਲਵ ਹੋਇਆ, ਜਿੱਥੇ ਜਾ ਕੇ ਪਹੁੰਚਿਆ, ਜਿੰਨਾ ਬੰਦਾ ਵੱਡਾ ਬੰਦੇ ਦਾ ਕੱਦ ਹੋ ਜਾਂਦਾ ਨਾ ਬਈ, ਜ਼ਿੰਮੇਵਾਰੀ ਉਨੀ ਵੱਡੀ ਹੋ ਜਾਂਦੀ ਆ। ਦਿਲਜੀਤ ਦੋਸਾਂਝ ਦੇ ਜਿੰਨਾ ਪੰਜਾਬੀਆਂ ਦਾ ਉੱਤੇ ਕੀ ਆ ਸਿਰ ਤੇ ਭਾਰ ਚੱਕੀ ਬੈਠਾ ਨਾ, ਉਹ ਜਿੱਦਾਂ ਕਿਰਦਾਰ ਆ, ਉਹਨੂੰ ਪਤਾ ਅੱਜ ਉਹ ਕਿੰਨਾ ਕੁ ਕੀ ਆ ਵਿਚਰਦਾ, ਜਦੋਂ ਕੀ ਆ ਉਹਦੇ ਬਲੌਗ ਵੀ ਬਣਦੇ, ਹੋਰ ਵੀ ਬਣਦੇ, ਉਹ 'ਚ ਪੰਜਾਬੀ ਝਲਕਦੀ ਆ ਯਾਰ, ਉਹਦੇ ਕੱਲੀ ਕੱਲੀ ਗੱਲ ਦੇ ਵਿੱਚ ਉਹ ਪੰਜਾਬੀ ਝਲਕਦੀ ਆ।
ਪਰ ਇਹ ਇਹ ਆਵਾਜ਼ਾਂ ਉਦੋਂ ਕਿਉਂ ਨਹੀਂ ਉੱਠੀਆਂ ਜਿਸ ਵੇਲੇ, ਜਿਵੇਂ ਤੁਸੀਂ ਗੱਲ ਕਰੀ ਆ ਉੱਨੀ ਸੌ ਚੁਰਾਸੀ ਫਿਲਮ, ਉਸ ਦੌਰ ਦੇ ਉੱਪਰ ਪੰਜਾਬ ਉੱਨੀ ਸੌ ਚੁਰਾਸੀ ਫਿਲਮ ਬਣਾਈ, ਪੰਜਾਬ ਪਚਾਨਵੇਂ ਹਾਲੇ ਤੱਕ ਜਿਹੜੀ ਰਿਲੀਜ਼ ਨਹੀਂ ਹੋ ਪਾਈ, ਕਦੇ ਕੱਟ ਲੱਗਦੇ ਨੇ, ਕਦੇ ਕਿੰਨੇ ਲੱਗਦੇ ਨੇ, ਕਦੇ ਕਿੰਨੇ ਲੱਗਦੇ ਨੇ। ਇਹ ਆਵਾਜ਼ਾਂ ਇਹ ਵੀ ਤਾਂ ਆਪ ਪੰਜਾਬੀ ਨੇ ਵੀ, ਚਾਹੇ ਬਰਿੰਦਰ ਘੁਮਾਣ ਹੋਰਾਂ ਦੀ ਗੱਲ ਕਰ ਲਓ, ਮੀਕੇ ਸਿੰਘ ਹੋਰਾਂ ਦੀ ਗੱਲ ਕਰ ਲਓ, ਚਾਹੇ ਰੰਧਾਵਾ ਹੋਰਾਂ ਦੀ ਗੱਲ ਕਰ ਲਓ, ਜਾਂ ਇੱਕਾ ਦੁੱਕਾ ਜਿਹੜੇ ਹੋਰ ਵੀ ਨੇ, ਉਹ ਵੀ ਤਾਂ ਪੰਜਾਬੀ ਨੇ, ਪਰ ਉਦੋਂ ਫਿਰ ਪੰਜਾਬ ਦੇ ਹੱਕ ਦੇ ਲਈ ਆਵਾਜ਼ ਤਾਂ ਕਦੇ ਉੱਠੀ ਨਹੀਂ ਇਹਨਾਂ ਦੀ।
ਇੱਕ ਮੈਂ ਤੁਹਾਨੂੰ ਗੱਲ ਦੱਸਦਾ ਬਈ, ਮੈਂ ਕਹਿਣਾ ਵੀ ਤੁਸੀਂ ਪੰਜਾਬ ਪਚਾਨਵੇਂ ਦੀ ਗੱਲ ਕਰਦੇ ਹੋ ਵੀ ਉਦੋਂ ਬੋਲੇ ਨਹੀਂ, ਮੈਂ ਕਹਿੰਦਾ ਚੁਰਾਸੀ ਉਦੋਂ ਵੀ ਖਤਰਨਾਕ ਮਾ ਕੇ ਜਿਹੜੀ ਪੰਜਾਬ ਉੱਨੀ ਸੌ ਚੁਰਾਸੀ ਉਹਨੇ ਕੱਢੀ ਸੀ, ਉਹ ਚੀਜ਼ ਨੂੰ ਜਦੋਂ ਕਰ ਮਾ ਕੇ ਕੱਢਤਾ ਨਾ, ਉਸੇ ਚੀਜ਼ ਨੂੰ ਦੇਖ ਕੇ ਅੱਜ ਡਰ ਰਹੇ ਕਿਉਂਕਿ ਲੋਕਾਂ ਨੂੰ ਪਤਾ ਵੀ ਜਿਹੜਾ ਕਿਰਦਾਰ, ਹੁਣ ਜਿਹੜੇ ਬੰਦੇ ਨੇ ਮੂਵੀ ਦੇਖੀ ਆ, ਠੀਕ ਆ, ਜਿਹੜੇ ਬੰਦੇ ਨੇ ਉਹ ਮੂਵੀ ਦੇਖ ਲਈ, ਉਹ ਬੰਦੇ ਗੱਲ ਦੱਸਦੇ ਆ ਵੀ ਜਿਹੜੇ ਬੰਦੇ ਨੇ ਮਾ ਕੇ ਕੇਰਾ ਪੰਜਾਬ ਉੱਨੀ ਸੌ ਪਚਾਨਵੇਂ ਜਿਹਨੇ ਫੁੱਲ ਮੂਵੀ ਦੇਖ ਲਈ ਬੰਦਿਆਂ ਨੇ, ਠੀਕ ਹੈ ਨਾ, ਆਫ ਦਾ ਮਾ ਕੇ ਉਹ ਰਿਕਾਰਡ ਦੇਖਦੇ ਆ, ਉਹ ਕਹਿੰਦੇ ਵੀ ਮੈਂ ਕਹਿਣਾ ਤੁਸੀਂ ਸਾਰਾ ਕੁਝ ਹੀ ਭੁੱਲ ਜਾਓਗੇ। ਕਹਿੰਦੇ ਯਾਰ ਜਿਹੜਾ ਬੰਦਾ ਜਸਵੰਤ ਖਾਲੜੇ ਦੇ ਕਿਰਦਾਰ 'ਚ ਵੜ ਕੇ ਜਸਵੰਤ ਖਾਲੜੇ ਦੀ ਰੂਹ ਜਿਹੜੀ ਉਹਦੇ ਵਿੱਚ ਵੜੀ ਆ, ਕਹਿੰਦੇ ਰੂਹ ਹੀ ਉਹਦੇ 'ਚ ਵੜ ਗਈ ਲੱਗਦੀ ਹੈ ਜਿਹੜਾ ਉਹਨੇ ਕਿਰਦਾਰ ਨਿਭਾਇਆ। ਹੁਣ ਰੌਲਾ ਇਹ ਆ ਵੀ ਉਹ ਚੀਜ਼ਾਂ ਹਕੂਮਤਾਂ ਨੂੰ ਬਰਦਾਸ਼ਤ ਨਹੀਂ, ਹਕੂਮਤਾਂ ਨੂੰ ਜਿਹੜੀਆਂ ਚੀਜ਼ਾਂ ਬਰਦਾਸ਼ਤ ਹੁੰਦੀਆਂ ਨੇ, ਹੁਣ ਜਿਹੜੇ ਬੰਦੇ ਆ ਤੁਸੀਂ ਬੋਲਦੇ ਹੋ, ਇਹਨਾਂ ਲੋਕਾਂ ਨੇ ਸ਼ੋਅ ਕਰਨੇ ਆ, ਬਾਹਰ ਜਾ ਕੇ ਸ਼ੋਅ ਲਾਉਣੇ ਆ, ਠੀਕ ਆ, ਜਿਹੜੀਆਂ ਹਕੂਮਤਾਂ ਨੇ ਉਹ ਬਈ ਮਗਰੋਂ ਕੀ ਆ ਮਰੋੜ ਕੇ ਰੱਖਦੀਆਂ।
ਪਰ ਇੱਕ ਗੱਲ ਹੋਰ ਵੀ ਆ, ਜਿਹੜੇ ਨੂੰ ਜਿਸ ਤਰ੍ਹਾਂ ਦੇ ਨਾਲ ਇਹ ਗੱਦਾਰ ਦਾ ਸਰਟੀਫਿਕੇਟ ਦੇ ਰਹੇ ਨੇ ਜਾਂ ਆਪਣੇ ਆਪ ਨੂੰ ਦੇਸ਼ ਭਗਤ ਕਹਿ ਰਹੇ ਨੇ, ਤਾਂ ਫਿਰ ਜੋ ਗੱਦਾਰ ਹੋ ਸਕਦਾ, ਜਿਹਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਨਹੀਂ ਹੋ ਸਕਦੀ, ਕਿ ਦੇਸ਼ ਦੇ ਪ੍ਰਧਾਨ ਮੰਤਰੀ ਐਸੇ ਇਨਸਾਨ ਨੂੰ ਮਿਲਣਗੇ? ਪਿਛਲੇ ਸਮੇਂ 'ਚ ਨਰਿੰਦਰ ਮੋਦੀ ਮਿਲਦੇ ਆ ਦਿਲਜੀਤ ਦੋਸਾਂਝ ਹੋਰਾਂ ਨੂੰ।
ਤੁਸੀਂ ਪ੍ਰਧਾਨ ਮੰਤਰੀ ਛੱਡੋ ਬਈ, ਮੈਂ ਕਹਿਣਾ ਵੀ ਬੀਜੇਪੀ ਵਾਲੇ ਅੱਜ ਜਿਹੜੇ ਸਿਆਣੇ ਕੱਦ ਦੇ ਲੀਡਰ ਨੇ, ਤੁਸੀਂ ਉਹਨਾਂ ਦੇ ਬਿਆਨ ਸੁਣੋ ਯਾਰ, ਉਹ ਬੰਦੇ ਕਹਿੰਦੇ ਕੀ ਆ।
ਹਾਂ, ਉਹ ਹੱਕ।
ਇਹ ਲੋਕ ਤਾਂ ਕੀ ਆ ਹਲਕੀ ਪਬਲਿਸਿਟੀ ਭਾਲ ਕੇ ਮਾ ਕੇ ਕਰਨਾ ਚਾਹੁੰਦੇ ਸੀ, ਤੇ ਅੱਜ ਚੱਡਿਆਂ 'ਚ ਪੂਛ ਲਾ ਕੇ ਭੱਜੇ ਕਿਵੇਂ ਫਿਰਦਾ, ਮੈਨੂੰ ਐ ਨਹੀਂ ਸਮਝ ਆਈ ਵੀ ਜਿਹੜਾ ਗੁਰੂ ਰੰਧਾਵਾ ਬੋਲਿਆ ਸੀ, ਠੀਕ ਹੈ ਨਾ, ਉਹ ਕੱਲਾ ਉਹ ਨਹੀਂ, ਮੈਂ ਕਰਦੇ ਬਈ ਪੁਰਾਣੀਆਂ ਸਨੈਪਸ ਚੱਕ ਲਓ, ਬਿਓਮੀਆਂ ਨਾਲ ਕੀ ਆ ਉਹ ਖੜ ਕੇ ਪਾਉਂਦਾ, ਠੀਕ ਹੈ, ਮੈਂ ਕਿ ਬਿਲਾਲ ਸੈਯਦ ਨਾਲ ਉਹਦੀਆਂ ਤਸਵੀਰਾਂ ਕੀ ਆ ਵਾਇਰਲ ਮਾ ਕੇ ਹੈਗੀਆਂ ਸੀ, ਉਹ ਵੀ ਪਾਕਿਸਤਾਨ ਦੇ ਸੀ ਯਾਰ। ਕੀ ਪਾਕਿਸਤਾਨ ਨੇ ਹੁਣੀ ਮੈਂ ਕਿਹਾ ਕੰਮ ਕੀਤਾ, ਉਦੋਂ ਪਹਿਲਾਂ ਪਾਕਿਸਤਾਨ ਦਾ ਕਰਤੂਤਾਂ ਕਿੱਦਾਂ ਦਾ ਕਰਦਾ ਤੁਰਿਆ ਆਉਂਦਾ।
ਮੈਂ ਕਹਿਣਾ ਵੀ ਤੁਸੀਂ ਹਲਕੀ ਪਬਲਿਸਿਟੀ ਵਾਸਤੇ ਜਿਹੜੇ ਬੰਦੇ ਤੇ ਦਾਗ ਲਾਉਣ ਦੀ ਕੋਸ਼ਿਸ਼ ਕਰ, ਮੈਂ ਤਾਂ ਕਹਿਣਾ ਵੀ ਮੂੰਹ ਤੇ ਆਪਦੇ ਤੇ ਥੁੱਕ ਪੈ ਜਾਂਦਾ। ਅੱਜ ਉਹਨਾਂ ਦਾ ਕੀ ਹਾਲਾਤ ਇਹ ਹੋ ਗਏ, ਉਹਨਾਂ ਨੂੰ ਆਪਦਾ ਅਕਾਊਂਟ ਫਰੀ ਮਾ ਕੇ ਕੀ ਆ ਬੰਦ ਕਰਨਾ ਪੈ ਗਿਆ। ਲੋਕਾਂ ਨੇ ਇੰਨੀ ਕੁ ਗਾਲ ਪਾਹੀ ਆ ਉਹਨਾਂ ਨੂੰ, ਜਿਹੜਾ ਬੰਦਾ ਵੀ ਮਾ ਕੇ ਗੱਲ ਕਰਦਾ। ਮੈਂ ਦੱਸਦਾ ਬਈ ਕਲਾਕਾਰ ਹੋ ਗਏ, ਸਪੋਰਟਸਮੈਨ ਹੋ ਗਏ, ਜਿਵੇਂ ਗਾਇਕ ਹੋ ਗਏ ਤੇ ਖਿਡਾਰੀ ਹੋ ਗਏ। ਆ ਗਾਹਾਂ ਅਕਤੂਬਰ ਦੇ ਵਿੱਚ ਪਾਕਿਸਤਾਨ ਤੇ ਇੰਡੀਆ ਦੀਆਂ ਲੜਕੀਆਂ ਦਾ ਮੈਚ ਹੋਣਾ।
ਹੂੰ
ਮੈਂ ਕਹਿਣਾ ਵੀ ਯਾਰ ਖਿਡਾਰੀ ਦੇ ਸਾਰੇ ਕੀ ਆ ਹਰ ਦੇ ਸਾਂਝੇ ਹੁੰਦੇ, ਇਹਨਾਂ ਦੇ ਸਗੋਂ ਨੇੜਤਾ ਵਧਾਉਣੀ ਹੁੰਦੀ ਆ। ਹੁਣ ਅਸੀਂ ਜਾਣਦੇ ਹਾਂ ਸਾਡਾ ਪਾਕਿਸਤਾਨ ਨਾਲ ਜਾਂ ਪੰਜਾਬ ਨਾਲ ਕੋਈ ਬੈਰ ਨਹੀਂ ਹੈ, ਬੈਰ ਤਾਂ ਹਕੂਮਤਾਂ ਦਾ ਬੈਰ ਹੈਗਾ। ਤੇ ਉਹ ਕਮੀਨੇ ਲੋਕ ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਆ ਹਕੂਮਤ ਦੇ ਉੱਤੇ, ਉਹਨਾਂ ਨੇ ਕੀ ਉੱਥੋਂ ਦਾ ਜਿਹੜਾ ਲੋਕਾਂ ਦਾ ਮਗੇ ਹੈਗਾ ਪਸੰਦ ਦਾ ਲੀਡਰ ਆ, ਉਹ ਜੇਲ੍ਹ 'ਚ ਧੱਕ ਰੱਖਿਆ। ਉਹਨਾਂ ਨੇ ਆਪਦੀ ਹਕੂਮਤ ਨੂੰ ਕਾਇਮ ਰੱਖਣ ਵਾਸਤੇ ਕੀ ਆ ਲੋਕਾਂ ਦੇ ਡਰ ਦਾ ਮਾਹੌਲ ਬਣਾਉਣ ਵਾਸਤੇ ਸਾਡੇ ਤੇ ਜਿਹੜਾ ਮਾ ਕੇ ਉਹਨਾਂ ਨੇ ਕੀਤਾ, ਤਾਂ ਉਹਦੇ ਮੂੰਹ ਦੀ ਖਾਣੀ ਪਈ ਆ। ਤਾਂ ਜਿਹੜੇ ਮੈਂ ਕਹਿੰਦਾ ਵੀ ਉਸੇ ਉਹ ਇੱਕ ਸੁੱਕਿਆ ਜਿਹਾ ਕਲਾਕਾਰ ਆ, ਮੇਰੇ ਦਿਮਾਗ 'ਚ ਨਾਂ ਨਹੀਂ ਆ, ਪੰਜਾਬੀ ਫਿਲਮਾਂ 'ਚ ਆਉਂਦਾ, ਉਹਨੇ ਕੀ ਆ ਬਕਵਾਸ ਮਾਰੀ, ਹਾਂ ਉਹ ਬੋਲਿਆ, ਤਾਂ ਮੈਂ ਕਹਿੰਦਾ ਵੀ ਉਹਦਾ ਬਾਈਕਾਟ ਕਰਨਾ ਬਣਦਾ, ਉਹ ਬੰਦੇ ਨੂੰ ਲਾਹਣਤਾਂ ਪਾਉਣੀਆਂ ਬਣਦੀਆਂ।
ਇਫਤਿਆਰ ਇਫਤਿਆਰ ਠਾਕੁਰ, ਹਾਂ ਠਾਕੁਰ।
ਤਾਂ ਜਿੱਥੇ ਤੁਸੀਂ ਗੱਲ ਕਰਦੇ ਹੋ ਤਾਂ ਸ਼ਰੇਆਮ ਪਤਾ ਵੀ ਮੂਵੀ ਕਿਹੜੇ ਟਾਈਮ ਦੀ ਬਣੀ ਆ, ਕਦੋਂ ਦੀ ਬਣੀ ਆ, ਤੁਸੀਂ ਉਹ ਫਿਲਮ ਦੇ ਵਿੱਚ ਜਾ ਕੇ ਉਹ ਕਰਦੇ ਹੋ ਯਾਰ।
ਹੂੰ
ਮੈਨੂੰ ਬਈ ਨਾ ਦਿਲਜੀਤ ਦੋਸਾਂਝ ਦੀ ਮੈਂ ਕਿ ਜਿਹੜੀ ਗੱਲ ਵਧੀਆ ਲੱਗਦੀ ਆ, ਉਹਨੇ ਨਾ ਇੱਕ ਹਰ ਗੱਲ ਦਾ ਜਵਾਬ, ਜਿਵੇਂ ਆਪਾਂ ਕਹਿੰਦਾ sidhu moose wala ਦਾ ਸਾਰਾ ਕੁਝ ਗਾ ਕੇ ਵਗ ਗਿਆ। ਦਿਲਜੀਤ ਦੋਸਾਂਝ ਸਟੇਜ ਦੇ ਉੱਤੇ ਨਾ ਇੱਕ ਸ਼ੇਅਰ ਬੋਲਦਾ, ਬੜਾ ਸ਼ਾਨਦਾਰ ਸ਼ੇਅਰ ਆ। ਉਹ ਕਹਿੰਦਾ ਮੇਰੇ ਹੁਜਰੇ ਮੇ ਨਹੀਂ ਔਰ ਕਹੀਂ ਪੇ ਰੱਖ ਦੋ, ਮੇਰੇ ਹੁਜਰੇ ਮੇ ਨਹੀਂ ਔਰ ਕਹੀਂ ਪੇ ਰੱਖ ਦੋ, ਆਸਮਾਨ ਲਾਏ ਹੋ ਤੋ ਜ਼ਮੀਨ ਪੇ ਰੱਖ ਦੋ, ਸਾਹਿਬ ਅਬ ਕਹਾਂ किया ढूंढने जाओगे ਆਪ ਹਮਾਰੇ ਕਾਤਿਲ, ਆਪ ਤੋਂ ਕਤਲ ਕਾ ਇਲਜ਼ਾਮ ਹਮ ਹੀ ਪੇ ਰੱਖ ਦੋ। ਬੜਾ ਸ਼ਾਨਦਾਰ ਗੱਲ ਤੇ ਸਾਰਾ ਕੁਝ ਇਹਦੇ ਵਿੱਚ ਆ ਜਾਂਦਾ। ਹੁਣ ਅਸੀਂ ਕੀ ਅੱਤਵਾਦੀ ਕਹਾਉਣੇ ਆ, ਅਸੀਂ ਵੱਖਵਾਦੀ ਕਹਾਉਣੇ ਆ, ਠੀਕ ਹੈ ਨਾ? ਸਾਨੂੰ ਕਿਹਾ ਜਾਂਦਾ ਤੇ ਕਤਲ ਵੀ ਸਾਡੇ ਹੋਏ ਆ ਯਾਰ, ਪੁੱਤ ਵੀ ਸਾਡੇ ਮਰੇ ਆ, ਛੋਟੀ ਗੱਲ ਨਹੀਂ। ਜਿਹੜੀ ਉਹ ਸਟੇਜਾਂ ਤੇ ਜਾ ਕੇ ਖੜ ਕੇ ਕਹਿੰਦਾ ਨਾ, ਰੌਲਾ ਪੱਗ ਬਰਦਾਸ਼ਤ ਨਹੀਂ ਹੁੰਦੀ ਬਾਈ।
ਅੱਛਾ, ਇੱਕ ਚੀਜ਼ ਹੋਰ ਵੀ ਹੈ, ਜਿਵੇਂ ਇਹ ਵੀ ਕਿਹਾ ਜਾਂਦਾ ਕਿ ਬਾਲੀਵੁੱਡ ਦੇ ਵਿੱਚ ਸ਼ਾਇਦ ਜਿਹੜੀ ਬਾਰਡਰ ਥ੍ਰੀ ਫਿਲਮ ਸੀ ਉਹਦੇ ਵਿੱਚੋਂ ਵੀ ਸ਼ਾਇਦ ਕੱਢ ਦਿੱਤਾ ਗਿਆ, ਹੋ ਸਕਦਾ ਬਾਲੀਵੁੱਡ ਦੇ ਵਿੱਚ ਫਿਲਮਾਂ ਵੀ ਨਾ ਮਿਲਣ। ਹਾਲਾਂਕਿ ਦਿਲਜੀਤ ਦੋਸਾਂਝ ਨੇ ਵੀ ਕਹਿਤਾ ਕਿ ਮੈਨੂੰ ਬਾਲੀਵੁੱਡ ਦੀ ਜਿਹੜੀ ਹੈਗੀ ਜ਼ਰੂਰਤ ਨਹੀਂ, ਇੱਕ ਉਹਦੀ ਵੀਡੀਓ ਵਾਇਰਲ ਹੋ ਰਹੀ ਆ। ਲੱਗਦਾ ਕਿ ਇਹ ਆ ਕਿ ਬਾਲੀਵੁੱਡ ਬਿਨਾਂ ਦਿਲਜੀਤ ਐਕਟਰ ਹੀ ਨਹੀਂ ਬਣਨਾ, ਜਾਂ ਬਾਲੀਵੁੱਡ ਬਿਨਾਂ ਉਹਨੂੰ ਬਹੁਤ ਵੱਡਾ ਘਾਟਾ ਪਿਆ ਜੇ ਉਹਨੂੰ ਬਾਲੀਵੁੱਡ ਦੀਆਂ ਫਿਲਮਾਂ ਨਾ ਮਿਲਣਗੀਆਂ।
ਸਭ ਤੋਂ ਵੱਡੀ ਗੱਲ ਤਾਂ ਬਈ ਦਿਲਜੀਤ ਨੇ ਤਾਂ ਸ਼ਰੇਆਮ ਆਪ ਹੀ ਕਹਿਤਾ, ਠੀਕ ਹੈ ਨਾ? ਉਹ ਮੈਨੂੰ ਬੜਾ ਵਧੀਆ ਇੱਕ ਡਾਇਲੋਗ ਉਹਨੇ ਪੁਸ਼ਪਾ ਫਿਲਮ ਦਾ ਡਾਇਲੋਗ ਕਰਦਾ ਹੁੰਦਾ ਤੇ ਦਿਲਜੀਤ ਵੀ ਬੋਲਦਾ ਹੁੰਦਾ, ਕਹਿੰਦਾ ਝੁਕੇਗਾ ਨਹੀਂ ਸਾਲਾ, ਤੇ ਮਗਰੋਂ ਕਹਿੰਦਾ ਹੁੰਦਾ, ਕਹਿੰਦਾ ਵੀ ਜਦੋਂ ਸਾਲਾ ਨਹੀਂ ਝੁਕਦਾ ਤੁਹਾਡਾ ਜੀਜਾ ਕਿੱਥੋਂ ਝੁਕ ਜੂ। ਉਹ ਜੀਜਾ ਇਹਨਾਂ ਦਾ ਬੋਲਣ ਵਾਲਿਆਂ ਦਾ ਵੀ ਜੀਜਾ ਹੀ ਲੱਗਦਾ ਉਹ, ਜਿਹੜੇ ਉਹਦੇ ਖਿਲਾਫ ਅੱਜ ਗੱਲ ਕਰਦੇ ਆ। ਤੇ ਮੈਂ ਤੁਹਾਨੂੰ ਇੱਕ ਗੱਲ ਕਰ ਦਿੰਦਾ ਵੀ ਜੀਜਾ ਇਹਨਾਂ ਦਾ ਪ੍ਰਾਹੁਣਾ ਜਿਹੜਾ ਹੈ ਨਾ, ਉਹ ਝੁਕਦਾ ਝੁਕਦਾ ਉਹਦਾ ਲੜ ਕਰਕੇ ਕਹਿੰਦਾ ਕਹਿੰਦਾ ਮੈਨੂੰ ਬਾਲੀਵੁੱਡ ਦਾ ਸ਼ੌਂਕ ਨਹੀਂ। ਉਹਨੂੰ ਸ਼ੌਂਕ ਇੱਕੋ ਚੀਜ਼ ਦਾ ਬਾਈ, ਉਹਨੂੰ ਸ਼ੋਆਂ ਦਾ ਸ਼ੌਂਕ ਆ। ਉਹ ਕਹਿੰਦਾ ਮੈਂ ਆਪਦਾ ਕੀ ਆ, ਪਹਿਲਾਂ ਵੀ ਪੁਰਾਣੇ ਟਾਈਮ 'ਚ ਵੀ ਆਪਦੇ ਪੈਸੇ, ਆਪਦੇ ਜਿਹੜੇ ਲਾਈਵ ਕੰਸਰਟ ਹੁੰਦੇ ਆ ਉਹਨਾਂ ਤੇ ਕਹਿੰਦੇ ਆਪਦੇ, ਕਹਿੰਦਾ ਵੀ ਆਮਦਨ ਤੋਂ ਵੀ ਵੱਧ ਪੈਸਾ ਖਰਚ ਕਰ ਦਿੰਦਾ। ਉਹਨੂੰ ਸ਼ੌਂਕ ਆ, ਉਹਨੂੰ ਨਸ਼ਾ, ਤੇ ਉਹਦੇ ਨਸ਼ੇ ਕਰਕੇ ਅੱਜ ਆਪਾਂ ਜਾਣਦੇ ਵੀ ਜਿਹੜਾ ਇਲੂਮੀਨਾਤੀ ਉਹਨੇ ਸ਼ੋਅ ਸਾਰੇ ਵਰਲਡ ਦੇ ਵਿੱਚ ਲਾਏ ਆ, ਦੁਨੀਆ ਦਾ ਸਭ ਤੋਂ ਮਹਿੰਗਾ ਵਿਕਣ ਵਾਲਾ ਕਲਾਕਾਰ ਬਣ ਗਿਆ ਉਹ। ਜਿਹੜੇ ਮੈਂ ਉਹਦੇ ਸ਼ੋਆਂ ਦੀ ਕੀਮਤ ਸੀ, ਮੈਂ ਕਿ ਲੋਕਾਂ ਨੇ ਕਿਵੇਂ ਲੱਖਾਂ ਦੀਆਂ ਟਿਕਟਾਂ ਖਰੀਦੀਆਂ ਯਾਰ, ਤੇ ਤਿਲ ਸਿੱਟਣ ਨੂੰ ਥਾਂ ਨਹੀਂ ਸੀਗਾ, ਜਿੱਥੇ ਵੀ ਸ਼ੋਅ ਗਿਆ ਓਵਰ ਮੈਂ ਕਿ ਕਰਾਊਡਡ ਗਏ ਆ ਸ਼ੋਅ। ਤਾਂ ਹੁਣ ਜਿਹੜਾ ਉਹ ਬੰਦੇ ਦਾ ਕੱਦ ਬੁੱਤ ਬਣ ਗਿਆ, ਉਹਨੂੰ ਆ ਬਾਲੀਵੁੱਡ ਵਾਲੇ ਤਾਂ ਤਰਸਦੇ ਆ ਉਹਦੇ ਨਾਲ ਖੜਨ ਪਿੱਛੇ। ਅੰਬਾਨੀਆਂ ਦੇ ਵਿਆਹ ਦੇ ਉੱਤੇ ਮੈਂ ਤਾਂ ਪਹਿਲਾਂ ਵੀ ਗੱਲ ਕੀਤੀ ਆ ਯਾਰ, ਲੋਕ ਥੱਲੇ ਖੜੇ ਐਂ ਤਰਸਦੇ ਸੀ ਅੰਬਾਨੀਆਂ ਦੇ ਵਿਆਹ ਤੇ, ਸਾਨੂੰ ਸਟੇਜ ਤੇ ਯਾਰ ਖੜ ਕੇ ਜੇ ਅਸੀਂ ਮਾੜਾ ਜਿਹਾ ਉਹ ਹਿਲਾ ਲਈਏ। ਕਰੀਨਾ ਕਪੂਰ ਵਰਗੀਆਂ ਕੀ ਆ ਬਰਾਬਰ ਖੜ ਕੇ ਉੱਥੇ, ਠੀਕ ਹੈ ਨਾ, ਤੇ ਦੋ ਮਿੰਟ ਉਹਦੇ ਨਾਲ ਨੱਚਣ ਪਿੱਛੇ ਤਰਸਦੀਆਂ ਸੀ, ਬਾਹਾਂ ਖੜੀਆਂ ਖੜੀਆਂ ਕਰਕੇ ਜੱਟ ਦੇ ਉਹਦੇ ਕੰਨੀ ਝਾਕ ਝਾਕ ਕੇ। ਤਾਂ ਉਹਨੇ ਜਿਹੜੇ ਕੀ ਆ ਥਾਪੀਆਂ ਮਾਰੀਆਂ ਨੇ, ਮੈਂ ਕਹਿੰਦਾ ਕੋਚੀਲਾ 'ਚ ਜਾ ਕੇ ਵੀ ਥਾਪੀ ਉਹ ਮਾਰ ਗਿਆ। ਜਿੱਥੇ ਜਿੱਥੇ ਥਾਪੀ ਮਾਰ ਕੇ ਉਹਨੇ ਕੀ ਆ ਕਿਹਾ ਵੀ ਪੰਜਾਬੀ ਆ ਗਏ ਓਏ। ਮੈਂ ਤੁਹਾਨੂੰ ਕੈਮਰੇ ਵਾਲੇ ਨੂੰ ਪੁੱਛਦਾ ਵੀ ਜਿਹੜਾ ਬੰਦਾ ਜਦੋਂ ਉਹ ਕਹਿੰਦਾ ਤੁਹਾਨੂੰ ਯਾਰ ਕਿੰਨਾ ਕੁ ਸਵਾਦ ਆਉਂਦਾ? ਮੈਂ ਕਹਿੰਦਾ ਵੀ ਸਾਰੇ ਕਾਸਟ ਸਾਰਾ ਕੁਝ ਛੱਡ ਦਿਓ, ਧਰਮ ਛੱਡ ਦਿਓ, ਬੇਸ਼ੱਕ ਉਹ ਹਿੰਦੂ ਆ ਚਾਹੇ ਮੁਸਲਮਾਨ ਆ ਜਾਂ ਹੋਰ ਆ, ਮੈਂ ਕਹਿੰਦਾ ਵੀ ਸ਼ੋਆਂ ਤੇ ਵਗ ਜਾਓ ਬਾਈ। ਸਾਡੇ ਬਠਿੰਡੇ ਚੋਂ ਮੇਰਾ ਬੇਟਾ, ਉਹਦੇ ਨਾਲ ਦੇ ਜਿੰਨੇ ਮੁੰਡੇ ਮੁੰਡੇ ਹੈਗੇ ਆ, ਮੈਂ ਕਿ ਹਿੰਦੂ ਵੀਰ ਨੇ, ਮੈਂ ਕਿ ਨਾਲ ਜਿਹੜੇ ਉਹਦੇ ਜਵਾਕ ਪੜ੍ਹਦੇ ਆ, ਉਹ ਸਾਰੇ ਕੇ ਚੰਡੀਗੜ੍ਹ ਵਾਲਾ ਸ਼ੋਅ ਦੇਖਣ ਗਏ ਸੀ ਉਹਦੇ ਨਾਲ। ਬਹੁਤ ਵੱਡੀ ਗਿਣਤੀ 'ਚ ਕੀ ਹਿੰਦੂ ਕਮਿਊਨਿਟੀ ਦੇ ਲੋਕ ਗਏ ਸੀ। ਜਦੋਂ ਥਾਪੀ ਮਾਰ ਕਹਿੰਦਾ ਨਾ ਪੰਜਾਬੀ, ਮੈਂ ਕਹਿਣਾ ਵੀ ਸਾਨੂੰ ਤਾਂ ਧਰਮਾਂ 'ਚ ਵੰਡਤਾ ਯਾਰ, ਅਸੀਂ ਪੰਜਾਬੀ ਸੀ। ਸਾਡੀ ਕੀ ਰਣਜੀਤ ਸਿੰਘ ਨੇ ਰਾਜ ਕੀਤਾ ਤਾਂ ਪੰਜਾਬੀਆਂ ਦੇ ਉੱਤੇ ਕੀ ਇੱਕ ਰਾਜ ਕਾਇਮ ਕੀਤਾ ਸੀ ਉਹਨੇ, ਕੋਈ ਸਿੱਖਾਂ ਦਾ ਜਾਂ ਹਿੰਦੂਆਂ ਦਾ ਮੁਸਲਮਾਨ ਕਮਿਊਨਿਟੀ ਨੂੰ ਲੈ ਕੇ ਰਾਜ ਨਹੀਂ ਕੀਤਾ ਸੀ। ਬਾਰਾਂ ਪਰਸੈਂਟ ਤੋਂ ਵੀ ਘੱਟ ਸਿੱਖ ਹੋ ਕੇ ਰਾਜ ਰਿਹਾ ਸੀ। ਮੈਂ ਕਹਿਣਾ ਵੀ ਜਿਹੜੇ ਪੰਜਾਬੀਆਂ ਦਾ ਜਿਹੜਾ ਫਖਰ ਉਹ ਮਹਿਸੂਸ ਕਰਾਉਂਦੇ, ਉਹ ਕਹਿ ਦਿੰਦਾ ਵੀ ਪੰਜਾਬੀ ਆ ਗਏ ਹੋਏ, ਉਦੋਂ ਬਾਈ ਮੈਂ ਕਹਿਣਾ ਘਰੇ ਬੈਠੇ ਨੂੰ ਟੀਵੀ ਜਾਂ ਮੋਬਾਈਲ ਤੇ ਵੀ ਉਹ ਰੀਲ ਦੇਖ ਕੇ ਨਾ ਨਸ਼ਾ ਚੜ੍ਹ ਜਾਂਦਾ ਵੀ ਯਾਰ ਪੰਜਾਬੀ ਆ ਗਿਆ, ਵੀ ਸਾਡਾ ਕਿੱਥੇ ਕਿੱਥੇ ਨਾਮ ਬੋਲ ਗਿਆ। ਤੇ ਉਹਨੂੰ ਲਾਹਣਤ ਪਾਉਣਾ ਜਿਹੜਾ ਮੈਂ ਉਹਨੂੰ ਨਿੰਦ ਰਿਹਾ ਬੰਦਾ, ਉਹਨੂੰ ਲੱਖ ਲਾਹਣਤ ਕਹਿਣਾ ਮੈਂ। ਤੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਵੀ ਉਹਨੂੰ ਇੰਨੀਆਂ ਕੁ ਲਾਹਣਤਾਂ ਪਾਓ ਜਿਹੜਾ ਇਹੋ ਜਿਹਾ ਬੋਲਦਾ। ਪਹਿਲੀ ਗੱਲ ਤਾਂ ਲੋਕਾਂ ਨੇ ਸਬੂਤ ਦਿੱਤਾ ਵੀ ਲੋਕ ਉਹਨੂੰ ਪਿਆਰ ਕਿੰਨਾ ਕੁ ਕਰਦੇ ਆ।
ਲੱਗਦਾ ਫਿਰ ਉਹ ਇੱਕ ਮੌਕਾ ਹੀ ਲੱਭ ਰਹੇ ਸੀ ਕਿ ਜੇਕਰ ਊਂ ਬਰਾਬਰੀ ਨਹੀਂ ਹੁੰਦੀ ਤਾਂ ਫਿਰ ਜਦੋਂ ਆਪਦੀ ਦੇਸ਼ ਦੇਸ਼ ਭਗਤੀ ਦੀ ਆੜ ਦੇ ਵਿੱਚ ਮਾੜਾ ਕਿਹਾ ਜਾਵੇ, ਇੱਕ ਮੌਕਾ ਹੀ ਲੱਭ ਰਹੇ ਸੀ ਕਿ ਮੌਕਾ ਮਿਲੇ।
ਯਾਰ ਬਈ ਕਿਹੜੀ ਦੇਸ਼ ਭਗਤੀ ਦੀ ਅਸੀਂ ਗੱਲ ਕਰਦੇ ਆ? ਮੈਂ ਕਹਿਣਾ ਵੀ ਦੇਸ਼ ਭਗਤੀ ਦਾ ਤੁਸੀਂ ਦਿਲਜੀਤ ਦਾ ਦੇਖੋ, ਹਰ ਸਟੇਜ ਦੇ ਉੱਤੇ ਤਿਰੰਗਾ ਨਹੀਂ ਲੈ ਕੇ ਜਾਂਦਾ ਉਹ। ਤੁਸੀਂ ਦੇਖਣ ਵਾਲੀ ਗੱਲ ਆ, ਤਿਰੰਗਾ ਕੀ ਆ ਸਾਡਾ, ਸਾਡੀ ਨੇਸ਼ਨ ਦਾ ਪ੍ਰਤੀਕ ਆ ਉਹ। ਉੱਥੇ ਜਾ ਕੇ ਕੀ ਆ ਲੈ ਕੇ ਤਿਰੰਗਾ ਵੀ ਖੜਦਾ, ਤੇ ਨਾਲ ਜਾ ਕੇ ਜਦੋਂ ਪੰਜਾਬੀਆਂ ਦਾ ਨਾਂ ਲੈਂਦਾ, ਸਾਡੀ ਪੰਜਾਬੀ ਅਸੀਂ ਪਹਿਲਾਂ ਕਹਿੰਦੇ ਆ ਕਿ ਆਜ਼ਾਦੀ ਜਿਵੇਂ ਲੋਕ ਕਹਿ ਦਿੰਦੇ ਆ, ਠੀਕ ਹੈ ਨਾ, ਵੀ ਇਹ ਤੁਸੀਂ ਕਹਿ ਦਿੰਦੇ ਵੀ ਯੋਗਦਾਨ ਪਾਇਆ, ਯੋਗਦਾਨ ਨਹੀਂ ਪਾਇਆ। ਸਾਡੇ ਲੋਕਾਂ ਨੇ ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ, ਠੀਕ ਹੈ ਨਾ, ਮੁਲਕ ਨੂੰ ਵੀ ਬਚਾਇਆ। ਮੁੱਢ ਤੋਂ ਲੈ ਕੇ ਮੈਂ ਕਹਿਣਾ ਹਿੰਦ ਦੀ ਚਾਦਰ ਵੀ ਸਾਡੇ ਗੁਰੂ ਸਾਹਿਬਾਨ ਬਣੇ ਆ। ਤੇ ਪੱਗ ਜਿਹੜੀ ਚੀਜ਼ ਦਾ ਪ੍ਰਤੀਕ ਅਸਲ ਦੇ ਵਿੱਚ ਮਾ ਕੇ ਬਣਦੀ ਆ, ਸਾਡੇ ਖਾਲਸਾ ਏਡ ਵੀ ਜਿਵੇਂ ਦਿਖਾ ਰਹੀ ਆ, ਦੁਨੀਆ ਦੇ ਵਿੱਚ ਮੈਸੇਜ ਆ ਰਿਹਾ, ਤਾਂ ਖਾਲਸਾ ਏਡ ਤੋਂ ਮੈਂ ਕਹਿਣਾ ਛੋਟਾ ਨਾਂ ਨਹੀਂ ਹੈ ਦਿਲਜੀਤ ਦਾ। ਦਿਲਜੀਤ ਦੋਸਾਂਝ ਦੇ ਖਾਲਸਾ ਏਡ ਪੱਗ ਨੂੰ ਜਿੱਥੇ ਲੈ ਕੇ ਵਾਗੇ, ਠੀਕ ਹੈ ਨਾ, ਦੁਨੀਆ ਦੇ ਉਹ ਤਾਂ ਚਲੋ ਜਿੱਥੇ ਮੈਂ ਕਹਿਣਾ ਵੀ ਕੋਈ ਕੁਦਰਤੀ ਆਫਤ ਆਉਂਦੀ ਆ ਉੱਥੇ ਜਾ ਕੇ ਸਾਡੇ ਸਿੱਖਾਂ ਦਾ ਜਿਹੜਾ ਮਾ ਕੇ ਹੈਗਾ ਉੱਥੇ ਜਾ ਕੇ ਖੜ੍ਹਦੇ ਆ। ਪਰ ਮੈਂ ਕਹਿਣਾ ਵੀ ਦਿਲਜੀਤ ਨੇ ਐਂਟਰਟੇਨਮੈਂਟ ਦੇ ਵਿੱਚ ਦੁਨੀਆ, ਕਿਉਂਕਿ ਸਭ ਤੋਂ ਵੱਧ ਲੋਕ ਜੁੜੇ ਐਂਟਰਟੇਨਮੈਂਟ ਇੰਡਸਟਰੀ ਨਾਲ ਆ, ਤੇ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ ਕੋਚੀਲਾ ਦੇ ਵਿੱਚ ਗਾਉਣਾ ਯਾਰ, ਠੀਕ ਹੈ ਨਾ, ਉਹ ਵੀ ਕੀ ਆ ਮੈਂ ਕਹਿੰਦਾ ਤੁਰਲਾ ਛੱਡ ਕੇ, ਤਾਂ ਹੀ ਕਹਿੰਦਾ ਵੀ ਜਿੱਥੇ ਝੰਡਾ ਗੱਡਤਾ ਉੱਥੇ ਤੈਥੋਂ ਤੁਰਿਆ ਨਹੀਂ ਜਾਣਾ, ਮੈਂ ਕਿ ਅੱਪੜਿਆ ਨਹੀਂ ਜਾਣਾ। ਆ ਜਿਹੜੇ ਮਗੇ ਗੁਰੂ ਰੰਧਾਵਾ ਵਰਗੇ, ਮੀਕੇ ਵਰਗੇ ਤਾਂ ਨਾਂ ਹੀ ਛੱਡ ਦਿਓ ਯਾਰ, ਠੀਕ ਹੈ ਨਾ। ਉਹ ਬੰਦੇ ਨੇ ਜੋ ਗੰਦ ਪਾਇਆ ਕਿਰਦਾਰ ਕਰਨੀ, ਉਹਨਾਂ ਦੇ ਜੋ ਕਿਰਦਾਰ ਨੇ ਉਹ ਲੋਕ ਬਹੁਤ ਚੰਗੀ ਤਰ੍ਹਾਂ ਬਿਹਤਰ ਜਾਣਦੇ ਆ, ਠੀਕ ਹੈ ਨਾ। ਵੀ ਭਰਾ ਕਰਕੇ ਹੋਊਗੇ ਜਿਹੜੇ ਇਹ ਸਾਰੇ ਸਿੰਗਰ ਹੈਗੇ ਆ, ਮੈਂ ਕਹਿੰਦਾ ਵੀ ਇਹਨਾਂ ਲੋਕਾਂ ਦੇ ਤੁਹਾਡੇ ਵਾਲੀ ਗੱਲ ਹੈਗੀ ਆ ਵੀ ਇਹ ਜਦੋਂ ਕਿਸੇ ਦੀ ਜਿਵੇਂ ਕਹਿੰਦਾ ਵੀ ਲਾਈਨ ਵੱਡੀ ਖਿੱਚ ਕੇ ਉਹ ਕਰੀਦਾ। ਦਿਲਜੀਤ ਦਾ ਸਟਰਗਲ ਬਹੁਤ ਵੱਡਾ ਬਾਈ, ਉਹਨੇ ਲਾਈਨ ਜਿਹੜੀ ਕੀ ਆ ਵੱਡੀ ਵਾਹੀ ਆ।
ਪੁਰਾਣਾ ਜੇ ਅਸੀਂ ਚੱਕਣ ਬਹਿ ਜਾਂਗੇ, ਪੁਰਾਣੀਆਂ ਕਮੀਆਂ ਹਰੇਕ 'ਚ ਕੋਈ ਨਾ ਕੋਈ ਕਮੀ ਨਿਕਲ ਜਾਂਦਾ, ਪਰ ਜਿਵੇਂ ਜਿਵੇਂ ਇਵੋਲਵ ਹੋਈ ਗਿਆ, ਮੈਂ ਕਹਣਾ ਅੱਜ ਤੁਸੀਂ ਉਹਦਾ ਕਿਰਦਾਰ ਜਿੱਥੇ ਉਹਨੇ ਆਪਦਾ ਕਿਰਦਾਰ ਜਾ ਕੇ ਖੜਾ ਪੰਜਾਬੀ ਦਾ ਕਰ, ਉਹਦੀ ਜ਼ਿੰਮੇਵਾਰੀ ਪਤਾ ਮੇਰਾ ਮੈਂ ਕਿ ਕੀ ਹੈਗਾ। ਇਸੇ ਕਰਕੇ ਬਈ ਉਹ ਫਿਲਮਾਂ ਉਹ ਕਰ ਰਿਹਾ ਜਿਹੜੀਆਂ ਫਿਲਮਾਂ ਦੇ ਕੰਨੀ ਕੋਈ ਬੰਦਾ ਝਾਕਣ ਦੀ ਹਿੰਮਤ ਵੀ ਨਹੀਂ ਕਰਦਾ। ਤੁਸੀਂ ਇਹ ਦੇਖ ਕੇ ਚੱਲੋ ਵੀ ਸਿਸਟਮ ਦੇ ਖਿਲਾਫ ਜਿਹੜੀਆਂ ਏਜੰਸੀਆਂ ਨੇ ਜਿਹੜਾ ਨੈਰੇਟਿਵ ਕੀ ਆ ਸਾਡੇ ਮੁਲਕ ਦੇ ਵਿੱਚ ਪੰਜਾਬੀਆਂ ਦਾ, ਸਾਡੇ ਪੱਗ ਦਾ ਬਣਾਉਣਾ ਚਾਹੁੰਦੇ ਸੀ, ਉਹ ਨੈਰੇਟਿਵ ਨੂੰ ਤੋੜਨ ਵਾਸਤੇ ਕਿਸੇ ਨੇ ਕੋਸ਼ਿਸ਼ ਕੀਤੀ ਆ ਤਾਂ ਉਹ ਦਿਲਜੀਤ ਦੋਸਾਂਝ ਆ ਯਾਰ। ਉਸ ਬੰਦੇ ਨੇ ਮੈਂ ਕਿ ਜਦੋਂ ਕੀ ਉਹ ਪੱਖ ਪੇਸ਼ ਕਰਨਾ ਸਾਡਾ ਤੇ ਦੁਨੀਆ 'ਚ, ਮੈਂ ਕਹਿਣਾ ਜਿਵੇਂ ਇੱਕ ਚੈਨਲ ਤੇ ਵੀ ਇੱਕ ਵੀਰ ਦੀ ਵੀਡੀਓ ਚੱਲ ਰਹੀ ਸੀ, ਉਹ ਕਹਿੰਦਾ ਸੀ, ਕਹਿੰਦਾ ਜਾਓ ਤੁਸੀਂ, ਮੈਂ ਕਿਹਾ ਪੰਜਾਬ ਉੱਨੀ ਸੌ ਪਚਾਨਵੇਂ ਰਿਲੀਜ਼ ਕਰਾਉਣ ਵਾਸਤੇ ਮਾਰੋ ਹੋਕਾ ਤੇ ਰਿਲੀਜ਼ ਕਰਾਓ, ਅਸੀਂ ਵਿਰੋਧ ਕਰਦੇ ਹਾਂ ਦਿਲਜੀਤ ਦੋਸਾਂਝ ਦੀ ਮੈਂ ਕਿਹਾ ਮੂਵੀ ਦਾ। ਮੈਂ ਵੀ ਇਹੀ ਗੱਲ ਕਰਦਾ ਤਾਂ ਕਰ ਦਿੰਦੇ ਆ ਵਿਰੋਧ, ਅਸੀਂ ਡਟ ਕੇ ਵਿਰੋਧ ਕਰਾਂਗੇ, ਪਰ ਪੰਜਾਬ ਪਚਾਨਵੇਂ ਕਿਹੜਾ ਸਾਡੀ ਪੇਸ਼ ਤਾਂ ਹੋ ਜਾਣ ਦਿਓ। ਮੈਂ ਕਹਿਣਾ ਦਿਲਜੀਤ ਦਾ ਜਿੰਨਾ ਕੱਦ ਵੱਡਾ ਹੋਈ ਜਾਂਦਾ, ਠੀਕ ਹੈ ਨਾ, ਸਾਰਿਆਂ ਨੂੰ ਮੈਂ ਕਿ ਜਿਹੜੇ ਬੰਦੇ ਇੱਥੇ ਨਫ਼ਰਤ ਦੀ ਰਾਜਨੀਤੀ ਕਰਨਾ ਚਾਹੁੰਦੇ ਆ, ਜਿਹੜੇ ਲੋਕਾਂ ਦੇ ਵਿੱਚ ਕੀ ਆ ਪਾੜਾ ਪਾਉਣਾ ਚਾਹੁੰਦੇ ਆ, ਪੰਜਾਬੀਅਤ ਨੂੰ ਵੰਡਣਾ ਚਾਹੁੰਦੇ ਆ, ਭਾਸ਼ਾ ਦੇ ਆਧਾਰ ਤੇ ਲਾ ਲਓ, ਧਰਮ ਦੇ ਆਧਾਰ ਤੇ, ਉਹਨਾਂ ਸਾਰਿਆਂ ਨੂੰ ਕੀ ਆ ਦਿਲਜੀਤ ਇਕੱਠੇ ਕਰਦਾ, ਠੀਕ ਹੈ ਨਾ। ਇਸੇ ਕਰਕੇ ਉਹ ਪੰਜਾਬੀ ਕਹਿੰਦਾ, ਕੋਈ ਜਾਤ ਧਰਮ ਜਾਂ ਕੀ ਆ ਉਹਦਾ ਨਾਂ ਨਹੀਂ ਲੈਂਦਾ। ਇਸ ਕਰਕੇ ਪੰਜਾਬੀਆਂ ਨੂੰ ਸਮਝਣਾ ਚਾਹੀਦਾ, ਉਹ ਪੰਜਾਬੀ ਚਾਹੇ ਇੱਥੇ ਵਸਦੇ ਆ, ਚਾਹੇ ਪਾਕਿਸਤਾਨ 'ਚ ਵਸਦੇ ਆ, ਚਾਹੇ ਦੁਨੀਆ ਆਲ ਓਵਰ ਵਰਲਡ ਕੀ ਆ ਪੰਜਾਬੀ ਵਸਦੇ ਆ, ਉਹ ਬੰਦੇ ਸਾਰੇ ਦਿਲਜੀਤ ਨੂੰ ਪਿਆਰ ਕਰਨ ਵਾਲੇ ਆ। ਤੇ ਹਰ ਇੱਕ ਬੰਦਾ ਜਿਹੜਾ ਕੀ ਆ ਦਿਲੋਂ ਪੰਜਾਬੀ ਆ, ਉਹ ਦਿਲਜੀਤ ਤੋਂ ਕੀ ਆ ਪਿੱਠ ਨਹੀਂ ਪਾਉ ਸਕਦਾ। ਅੱਜ ਲੋੜ ਆ ਮੈਂ ਕਹਿਣਾ ਉਹਦੇ ਨਾਲ ਖੜਨ ਦੀ, ਉਹ ਪੰਜਾਬ ਦੇ ਨਾਲ ਉਸ ਦੌਰ ਦੀਆਂ ਫਿਲਮਾਂ ਬਣਾ ਕੇ ਖੜਾ ਜਿਹੜੇ ਦੌਰ ਦੀ ਕੋਈ ਗੱਲ ਨਹੀਂ ਕਰਦਾ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸੋ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਰੀ ਮੇਰੇ ਨਾਲ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।